ਸਾਡੇ ਗੁਰਮੁਖ ਸਿੰਘ ਨੂੰ, ਗੁਰਪ੍ਰੀਤ ਭਾਜੀ ਨੂੰ ਤੁਹਾਡੇ ਨਾਲ 1 ਮਿੰਟ ਸਾਂਝਾ ਕਰਨਗੇ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਬਹੁਤ ਪਿਆਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਵੈਸੇ ਦਿਲ ਨਹੀਂ ਸੀ ਕਰ ਰਿਹਾ ਤੁਹਾਨੂੰ ਵਿੱਚੇ ਰੋਕਣ ਨੂੰ, ਪਰ ਦੂਜਾ ਇਹ ਵੀ ਨਹੀਂ ਸੀ ਦਿਲ ਕਰ ਰਿਹਾ ਕਿ ਬਿਨਾਂ ਮਿਲੇ ਚਲੇ ਜਾਈਏ, ਕਿਉਂਕਿ ਆਏ ਹੋਏ ਸੀ ਇੱਥੇ। ਤੇ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਜੀ, ਕਿਉਂਕਿ ਫਿਲਮਾਂ ਅਸੀਂ ਰੋਜ਼ ਕਰਦੇ ਹਾਂ, ਇਸ ਤੋਂ ਬਾਅਦ ਵੀ ਆਉਣੀਆਂ ਨੇ, ਪਰ ਇਹ ਜਿਹੜੀ ਹੈ ਸਾਡੀ ਇਬਾਦਤ ਹੈ। ਇਹ ਫਿਲਮ ਸਿਰਫ ਰੋਜ਼ੀ ਰੋਟੀ ਲਈ ਨਹੀਂ, ਫਿਲਮਾਂ ਅਸੀਂ ਰੋਟੀ ਲਈ ਕਰਦੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਰੋਟੀ ਵੀ ਤੁਹਾਡੇ ਸਿਰੋਂ ਹੀ ਖਾਧੀ ਹੈ ਸਾਰੀ ਜ਼ਿੰਦਗੀ, ਪਰ ਜਦੋਂ ਮਹਾਰਾਜ ਰੋਟੀ ਦੇ ਦਿੰਦਾ, ਫਿਰ ਬਾਕੀ ਫਰਜ਼ ਵੀ ਬੰਦੇ ਨੂੰ ਅਦਾ ਕਰਨੇ ਚਾਹੀਦੇ ਨੇ। ਇਹ ਸਿਨੇਮਾ ਅਸੀਂ ਤੁਹਾਡੇ ਬੱਚਿਆਂ ਲਈ, ਆਉਣ ਵਾਲੀਆਂ ਨਸਲਾਂ ਲਈ, ਅੱਜ ਦੀ ਜਨਰੇਸ਼ਨ ਲਈ ਅਸੀਂ ਬਣਾਉਂਦੇ ਹਾਂ ਕਿ ਘੱਟੋ ਘੱਟ ਆਪਣੀਆਂ ਜੜ੍ਹਾਂ ਦੇ ਨਾਲ, ਆਪਣੇ ਸਿਧਾਂਤ ਦੇ ਨਾਲ, ਆਪਣੇ ਫਲਸਫੇ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਸਕੇ। ਉਹਨਾਂ ਨੂੰ ਪਤਾ ਲੱਗੇ ਕਿ ਪੰਜਾਂ ਬਾਣੀਆਂ ਤੇ ਪੰਜਾਂ ਪਾਣੀਆਂ ਦੀ ਧਰਤੀ ਹੈ। ਉਹਨਾਂ ਨੂੰ ਪਤਾ ਲੱਗੇ ਕਿ ਇਹ ਪਾਕੀਜ਼ਾ ਧਰਤੀ, ਇਹ ਆਪਣੇ ਆਪ ਦੇ ਵਿੱਚ ਕਿੰਨੀ ਵੱਡੀ ਵਿਰਾਸਤ ਸਮੋ ਕੇ ਬੈਠੀ ਹੋਈ ਹੈ। ਸੋ ਉਹ ਸ਼ਾਇਦ ਮੈਸੇਜ ਅੱਜ ਸਕੂਲਾਂ 'ਚ ਬੱਚਿਆਂ ਨੂੰ ਨਹੀਂ ਮਿਲ ਪਾ ਰਿਹਾ। ਸਮਹਾਉ ਤੁਸੀਂ ਪੇਰੈਂਟਸ ਵੀ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਦੇ ਪਾ ਰਹੇ। ਬੀਇੰਗ ਅ ਪੇਰੈਂਟ ਮੈਂ ਵੀ ਨਹੀਂ ਦੇ ਪਾਇਆ, ਮੈਂ ਨਹੀਂ ਕਹਿੰਦਾ ਮੈਂ ਬਹੁਤ ਵੱਡਾ, ਪਰ ਸਾਡੇ ਕੋਲ ਇੱਕ ਮੀਡੀਅਮ ਹੈ ਜਿਹਦੇ ਨਾਲ ਮੇਰੇ ਬੱਚੇ ਵੀ ਉਹ ਚੀਜ਼ ਦੇਖ ਲੈਣਗੇ ਜੋ ਘਰ ਬਹਿ ਕੇ ਮੇਰੇ ਤੋਂ ਨਹੀਂ ਸਮਝਣਗੇ। ਸੋ ਉਹ ਕੋਸ਼ਿਸ਼ ਕੀਤੀ ਹੈ। ਜੇ ਚੰਗਾ ਲੱਗੇ ਤੇ ਇਸ ਫਿਲਮ ਨੂੰ ਜ਼ਰੂਰ ਆਪਣੇ ਆਪਣੇ ਲੈਵਲ ਤੇ ਲੋਕਾਂ ਨੂੰ।